Live News Nabha ਦੀਆਂ ਤਾਜ਼ੀਆਂ ਤਸਵੀਰਾਂ ਆਪ ਜੀ ਨੂੰ ਦਿਖਾ ਰਹੇ ਹਾਂ। ਦਿਨ ਸ਼ੁੱਕਰਵਾਰ ਸ਼ਾਮ 3 ਵਜੇ ਦੀਆਂ। ਨਾਭਾ ਪਟਿਆਲਾ ਗੇਟ ਤੇ ਬਿਲਕੁਲ ਐਨ ਜਿੱਥੇ ਪਟਿਆਲੇ ਵਾਲੀ ਬੱਸ ਖੜ੍ਹਦੀ ਹੈ, ਉੱਥੇ ਧਰਨਾ ਲੱਗਿਆ ਹੋਇਆ ਹੈ ਮੁਸਲਮਾਨ ਭਾਈਚਾਰੇ ਦਾ, ਜੋ ਕਿ ਸੈਂਟਰ ਗੌਰਮੈਂਟ ਵੱਲੋਂ ਪਾਸ ਕੀਤਾ ਜੋ ਬਿੱਲ ਹੈ, ਉਸਦੇ ਵਿਰੋਧ ਦੇ ਵਿੱਚ ਇਹ ਰੋਸ ਮੁਜ਼ਾਹਰਾ ਕਰ ਰਹੇ ਹਨ। ਦੇਖ ਸਕਦੇ ਹੋ, ਇਹਨਾਂ ਦੀ ਮੰਗ ਹੈ ਕਿ ਵਕਫ ਕਾਨੂੰਨ ਰੱਦ ਕਰੋ, ਰੱਦ ਕਰੋ। ਦੇਖ ਸਕਦੇ ਹੋ।
ਕਰਕੇ ਪੁਰਾਣੇ ਵਕਫ ਐਕਟ 1995 ਨੂੰ ਹੀ ਮੁੜ ਲਾਗੂ ਕਰੇ, ਤਾਂ ਜੋ ਦੇਸ਼ ਭਰ ਵਿੱਚ ਫੈਲੀਆਂ ਘੱਟ ਗਿਣਤੀਆਂ ਤੇ ਹੋਰ ਇਨਸਾਫ ਪਸੰਦ ਸ਼ਕਤੀਆਂ ਅੰਦਰ ਵੇਖਣ ਨੂੰ ਮਿਲ ਰਹੀ ਬੇਚੈਨੀ ਨੂੰ ਦੂਰ ਕੀਤਾ ਜਾ ਸਕੇ। ਅਸੀਂ ਆਪ ਜੀ ਦਾ ਧਿਆਨ ਨਿਮਨ ਲਿਖਤ ਤਰੁੱਟੀਆਂ ਵੱਲ ਵਿਸ਼ੇਸ਼ ਰੂਪ ਵਿੱਚ ਦਿਵਾਉਣਾ ਚਾਹੁੰਦੇ ਹਾਂ। ਪਹਿਲਾ ਹੈ, ਨਵੇਂ ਵਕਫ ਐਕਟ ਵਿੱਚ ਵਕਫ ਬਾਈ ਯੂਜ਼ਰ ਦੀ ਸ਼੍ਰੇਣੀ ਅਧੀਨ ਆਉਂਦੀ ਜਾਇਦਾਦਾਂ ਦੀ ਮਾਨਤਾ ਵਿਵਾਦਤਾ ਕਰ ਦਿੱਤੀ ਗਈ ਹੈ। ਐਨਡੀਏ ਵਿੱਚ ਸ਼ਾਮਿਲ ਕੁਝ ਪਾਰਟੀਆਂ ਦੇ ਕਹਿਣ ਤੇ ਭਾਵੇਂ ਦਾਅਵਾ ਕੀਤਾ ਜਾ ਰਿਹਾ ਹੈ ਕਿ 2025 ਦੇ ਐਕਟ ਤੋਂ ਪਹਿਲਾਂ ਗਜਟ ਹੋ ਚੁੱਕੀਆਂ ਜਾਇਦਾਦਾਂ ਤੇ ਇਹ ਧਾਰਾ ਲਾਗੂ ਨਹੀਂ ਹੋਵੇਗੀ, ਪਰ ਦੇਸ਼ ਦੇ ਵਿਸ਼ੇਸ਼ ਮਾਹੌਲ ਵਿੱਚ ਇਸ ਦੀ ਦੁਰਵਰਤੋਂ ਦੀ ਸੰਭਾਵਨਾ ਬਰਕਰਾਰ ਹੈ। ਇਹ ਵੀ ਹਕੀਕਤ ਹੈ ਕਿ ਹਿੰਦੂਆਂ, ਸਿੱਖਾਂ, ਈਸਾਈਆਂ ਅਤੇ ਹੋਰ ਵਰਗਾਂ ਦੀਆਂ ਧਾਰਮਿਕ ਜਾਇਦਾਦਾਂ ਨੂੰ ਵਕਫ ਬਾਈ ਯੂਜ਼ਰ ਦੇ ਅਧੀਨ ਅਜੇ ਵੀ ਸੁਰੱਖਿਆ ਦਿੱਤੀ ਗਈ ਹੈ, ਤਾਂ ਸਿਰਫ ਮੁਸਲਿਮ ਵਰਗ ਨਾਲ ਹੀ ਅਜਿਹਾ ਵਿਤਕਰਾ ਕਿਉਂ? ਇਹ ਭਰਾਵੋ, ਵਕਫ ਬਾਈ ਯੂਜ਼ਰ ਇੱਕ ਸ਼੍ਰੇਣੀ ਆਉਂਦੀ ਸੀ ਵਕਫ ਐਕਟ ਦੇ ਵਿੱਚ, ਉਹਨੂੰ ਇਹ ਖਤਮ ਕਰਕੇ ਜਿਹੜੀਆਂ ਵੀ ਜਾਇਦਾਦਾਂ ਹਨ, ਉਹਨਾਂ ਨੂੰ ਹੜਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪਹਿਲਾ ਪੁਆਇੰਟ ਉਹਦੇ ਉੱਪਰ ਸੀਗਾ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਦਹਾੜ ਲਾਉਂਦੇ ਹੋਏ ਇਹ ਪੁੱਛਿਆ ਕਿ ਤੁਸੀਂ ਕੌਣ ਹੁੰਦੇ ਹੋ ਔਰ ਤੁਹਾਡੇ ਕੋਲ ਕਿਹੜੇ ਮਾਪਦੰਡ ਨੇ, ਜਿਹੜੀ 13ਵੀਂ ਸਦੀ 'ਚ, 14ਵੀਂ ਸਦੀ 'ਚ ਮਸਜਿਦਾਂ ਔਰ ਜਿਹੜੀਆਂ ਵੀ ਜਾਇਦਾਦਾਂ ਹਨ, ਉਹ ਵਕਫ ਹੋਈਆਂ ਹਨ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਰਜਿਸਟਰ ਕਰੋਗੇ? ਤਾਂ ਉਹਨਾਂ ਨੂੰ ਰਜਿਸਟਰ ਕਰਨ ਵਾਸਤੇ ਵੀ ਬੰਦਾ ਉਹਨਾਂ ਦਾ ਰਹੇਗਾ। ਤਾਂ ਇਹ ਬਹੁਤ ਸੋਚਣ ਵਾਲੀ ਗੱਲ ਹੈ ਕਿ ਇਹ ਕਿਸ ਤਰੀਕੇ ਨਾਲ ਵਕਫ ਬਾਈ ਯੂਜ਼ਰ ਉਹਨੂੰ ਖਤਮ ਕਰਕੇ ਘੱਟ ਗਿਣਤੀਆਂ ਵਕਫ ਦੀ ਜ਼ਮੀਨ ਨੂੰ ਆਪਣੇ ਅੰਦਰ ਕੀਤਾ ਜਾਏਗਾ। ਤਾਂ ਉਹਦੇ ਨਾਲ ਹੀ 1995 ਦੇ ਵਕਫ ਐਕਟ ਦੀ ਧਾਰਾ 107 ਅਧੀਨ ਵਕਫ ਜਾਇਦਾਦਾਂ ਨੂੰ ਲਿਮਿਟੇਸ਼ਨ ਐਕਟ ਤੋਂ ਛੋਟ ਦਿੱਤੀ ਗਈ ਸੀ, ਪਰ ਨਵੇਂ ਐਕਟ ਵਿੱਚ ਇਸ ਨੂੰ ਸਮਾਪਤ ਕਰ ਦਿੱਤਾ ਗਿਆ ਹੈ। ਭਰਾਵੋ, ਇੱਕ ਲਿਮਿਟੇਸ਼ਨ ਐਕਟ ਸੀ, ਜਿਵੇਂ ਕਿ ਮੇਰੇ ਤੋਂ ਪਹਿਲਾਂ ਕਈ ਬੁਲਾਰਿਆਂ ਨੇ ਗੱਲ ਦੱਸੀ ਕਿ ਉਹ ਕੋਈ ਵੀ ਧਾਰਮਿਕ ਸੰਸਥਾ ਦੇ ਜਾਂ ਕੋਈ ਵੀ ਵਕਫ ਜ਼ਮੀਨਾਂ ਦੇ ਉੱਪਰ ਲਾਗੂ ਨਹੀਂ ਹੁੰਦਾ ਸੀ, ਪਰ ਇਹਨਾਂ ਨੇ ਉਸ ਨੂੰ ਲਾਗੂ ਕਰਕੇ ਲਾਗੂ ਕਰਕੇ ਵਕਫ ਜ਼ਮੀਨਾਂ ਨੂੰ ਐਨਕਰੋਚਮੈਂਟਸ ਜਿੰਨੀਆਂ ਵੀ ਹੋਈਆਂ ਹੋਈਆਂ ਨੇ ਵਕਫ ਜ਼ਮੀਨਾਂ, ਉਹਨਾਂ ਇਨਕਰੋਚਰਸ ਨੂੰ ਇਹ ਕੀਤਾ ਕਿ ਉਹ ਵੱਧ ਤੋਂ ਵੱਧ ਹੜਪ ਲੈਣ ਇਹਨਾਂ ਨੂੰ। ਲਿਮਿਟੇਸ਼ਨ ਐਕਟ ਇਹ ਹੁੰਦਾ ਹੈ ਕਿ 12 ਸਾਲ ਜਾਂ ਉਸ ਤੋਂ ਵੱਧ ਸਮਾਂ ਕਿਸੇ ਕੋਲੇ ਕਿਸੇ ਦੀ ਜ਼ਮੀਨ ਰਹੇ ਤਾਂ ਉਹ ਉਸ ਨੂੰ ਆਪਣੀ ਮਾਲਕੀਅਤ ਸਮਝ ਲੈਂਦਾ ਹੈ। ਤਾਂ ਉਹਦੇ ਬਾਰੇ, ਉਹਦੇ ਉੱਪਰ ਜਿਹੜੇ ਵੀ, ਕੀ ਕਹਿੰਦੇ ਹੁੰਦੇ ਨੇ, ਜਿਹੜਾ ਮਾਲਿਕ ਹੈ ਉਹ ਦਾਅਵਾ ਨਹੀਂ ਕਰ ਸਕਦਾ। ਤਾਂ ਉਹਨਾਂ ਨੇ ਇਹ ਵੀ ਖਤਮ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਹਿੰਦੂ ਐਂਡੋਮੈਂਟ ਬੋਰਡ, ਜੈਨ ਐਂਡੋਮੈਂਟ ਬੋਰਡ, ਦਿਗੰਬਰ ਐਂਡੋਮੈਂਟ ਬੋਰਡ ਆਦਿ ਲਈ ਨਿਸ਼ਚਿਤ ਨਿਯਮਾਵਲੀ ਅਨੁਸਾਰ ਅਜਿਹੇ ਸਾਰੇ ਬੋਰਡਾਂ ਵਿੱਚ ਕੇਵਲ ਸੰਬੰਧਿਤ ਵਰਗ ਦੇ ਲੋਕਾਂ ਹੀ ਮੈਂਬਰ ਹੁੰਦੇ ਹਨ। ਪਰ ਮੁਸਲਿਮ ਵਕਫ ਬੋਰਡ ਅਤੇ ਕੇਂਦਰ ਵਕਫ ਕੌਂਸਲ ਵਿੱਚ ਨਵੇਂ ਐਕਟ ਦੌਰਾਨ ਗੈਰ ਮੁਸਲਿਮ ਮੈਂਬਰ ਐਡ ਕੀਤੇ ਜਾਣਗੇ। ਭਰਾਵੋ, ਕੋਈ ਵੀ ਘੱਟ ਗਿਣਤੀ ਦੀ ਬੋਰਡ ਹੋਵੇ, ਚਾਹੇ ਕੋਈ ਵੀ ਬਹੁ ਗਿਣਤੀ ਦੀ ਬੋਰਡ ਹੋਵੇ ਇੰਡੀਆ ਦੇ ਵਿੱਚ, ਉਹਦੇ ਵਿੱਚ ਕੋਈ ਵੀ ਉਸ ਕਮਿਊਨਿਟੀ ਤੋਂ ਇਲਾਵਾ ਕੋਈ ਮੈਂਬਰ ਨਹੀਂ ਹੁੰਦਾ। ਪਰ ਵਕਫ ਐਕਟ ਜਿਹੜਾ 2025 ਅਮੈਂਡਮੈਂਟ ਹੋਈ ਹੈ, ਉਸ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਤੁਸੀਂ ਦੋ ਗੈਰ ਮੁਸਲਿਮ ਕੋਈ ਵੀ ਹੋਣ, ਉਹ ਐਡ ਕੀਤੇ ਜਾਣਗੇ ਉਹ ਤੁਹਾਡੀ ਬੋਰਡ ਦੇ ਵਿੱਚ ਔਰ ਕੌਂਸਲ ਦੇ ਵਿੱਚ। ਤਾਂ ਇਹ ਬਹੁਤ ਬੜਾ ਧੱਕਾ ਹੈ।
ਸਾਰੇ ਸਾਥੀਆਂ ਨੂੰ ਮੈਂ ਰਿਕੁਐਸਟ ਕਰੂੰਗਾ।